ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਚਲੋ ਜੀ, ਆਪਾਂ ਨੇ ਸਾਰੇ ਕੰਮ ਧੰਦੇ ਨਿਬੇੜ ਲਏ ਸੀਗੇ ਤੇ ਹੁਣ ਆਪਾਂ ਆਏ ਹਾਂ ਜੀ ਤੇ ਆਪਣੇ ਪਿੰਡ ਚਾਚੂ ਕੇ ਅਖੰਡ ਪਾਠ ਪ੍ਰਕਾਸ਼ ਹੋਣਾ ਅੱਜ, ਤੇ ਆਪਾਂ ਤੁਹਾਡੇ ਨਾਲ ਬਲੌਗ ਸ਼ੇਅਰ ਕਰਾਂਗੇ ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਲੌਗ ਕਿੱਦਾਂ ਦਾ ਲੱਗਿਆ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬਲੌਗ ਦੇ ਨਾਲ ਐਂਡ ਤੱਕ ਬਣੇ ਰਹੋ।
ਉਹ ਕਿੱਧਰ ਕਮਲ ਲਾਇਆ ਅੱਛਾ ਪਹਿਲਾਂ ਮੈਂ ਇਹ ਕਰ ਉਹਦਾ ਆਪਣੇ ਸੂਟ ਪੂਰੇ ਧਿਆਨ ਨਾਲ ਦੇਖਾਂ। ਨਹੀਂ, ਮੈਂ ਕਰੀ ਜਾਵਾਂ, ਮੈਂ ਕਰੀ ਜਾਵਾਂ, ਮੇਰੇ ਕੋਲ ਇੱਕ ਪੀਲਾ ਸੂਟ ਪਾ ਦੇ, ਇੱਕ ਉਹ ਪਾਵਾਂ, ਉਹ ਕਿੱਥੇ ਪਾਵਾਂ, ਉਹ ਕਿੱਥੇ ਪਾਵਾਂ। ਫਿਰ ਮੈਂ ਜ਼ਿਆਦਾ ਬਾਅਦ ਚ ਮਿਲੀ ਮਿਲੀ ਤੇ ਵੀ ਪਾਉਣਾ ਹੈ।
ਦੋਸੀ ਸਾਥੀਆਂ ਕੌਣ ਕੀਤੈ ਦੂਜਾ ਕਰ ਕੋ ਸੁਣਾਏ, ਦੋਸੀ ਹੋਏ ਨਾ ਜਾਏ। ਕੁਦਰਤ ਕਾਰਨ ਕਾ ਵਿਚਾਰ ਵਾਰੀ।
ਇੱਕ ਵਾਰ। ਜੋ ਤਿਤ ਭਾਵੈ ਕਰੀ ਭਲੀ ਕਾਰ, ਸੂਰਤ ਦਾ ਸਲਾਮਤ ਅਪਰੰਪਾਰ। ਅਖੰਡ ਜਾਤ ਅਖੰਡ ਭਾਉ, ਅਖੰਡ ਕੀਆ ਅਖੰਡ ਨਾਉ, ਅਖੰਡ ਗ੍ਰੰਥ ਮੁਖ ਪਾਠ, ਅਖੰਡ ਜੋਤ ਮਨ ਰਹੈ ਉਦਾਸ। ਅਖੰਡ ਬਾਣੀ ਗੁਰ ਕੈ ਵਿਚਾਰ, ਸੰਤੀ ਸੰਤ ਦਾਤਾਰ, ਸੰਤੀ ਹੋਏ ਭਗਤਾਰ, ਸੰਤ ਮੋ ਲੋ ਲਾਇ ਕਾਰ।
ਚਲੋ ਜੀ, ਆਪਾਂ ਚੀਰ ਦਿਆਂਗੇ ਗਾਜਰਾਂ। ਅੱਜ ਸਵੇਰੇ ਪਹਿਲਾਂ ਸਾਗ ਬਣਾਇਆ ਹੋਇਆ ਸੀ, ਸਾਗ ਨੂੰ ਦੋ ਦਿਨ ਲੰਘ ਗਏ।
ਹੂੰ, ਤਿੰਨ ਦਿਨ ਲੰਘ ਗਏ।
ਇੱਕ ਦਿਨ ਤਾਂ ਆਪਾਂ ਨੇ ਕਿਸੇ ਨੇ ਖਾਧੀ ਨਹੀਂ ਹੈਗਾ।
ਖਾਧਾ ਤਾਂ ਹੈਗਾ ਸੀ।
ਮੈਂ ਨਹੀਂ ਖਾਧਾ, ਮੈਂ ਬਿਮਾਰ ਹੋ ਬਿਮਾਰ ਹੋ ਗਈ ਸੀ ਮੈਂ ਉਹਦੇ ਜਿੱਦੇ ਸਾਗ ਬਣਾਇਆ ਹੈਗਾ।
ਭੂਆ ਨੇ ਵੀ ਖਾਧਾ ਸੀਗਾ।
ਕੱਲ੍ਹ ਖਾਧਾ ਮੈਂ ਤਾਂ। ਅੱਜ ਬਣਾਉਣੇ ਜੀ ਆਪਾਂ ਗਾਜਰਾਂ। ਆਪਾਂ ਪਹਿਲਾਂ ਸਾਰਾ ਕੰਮ ਧੰਦਾ ਨਿਬੇੜ ਕੇ ਸਵੇਰੇ ਸੁਨੇਹਾ ਅਖੰਡ ਪਾਠ ਪ੍ਰਕਾਸ਼ ਹੋਏ ਤੇ ਆਪਣੇ ਕਹਿ ਕੇ ਗਏ ਸੀ, ਉਹ ਆਪਾਂ ਕਾਰਡ ਵੀ ਆਏ ਸੀ ਉਹਨਾਂ ਦਾ, ਆਪਾਂ ਉੱਥੇ ਵਗ ਗਏ। ਆਪਾਂ ਉੱਥੇ ਦਾ ਵੀ ਬਲੌਗ ਬਣਾਇਆ ਗਾ। ਤੇ ਅਸੀਂ ਗਈਆਂ ਤੀਆਂ ਸਾਰੀਆਂ ਦਰਾਣੀਆਂ ਜਠਾਣੀਆਂ ਇਕੱਠੀਆਂ ਹੋ ਕੇ। ਸਾਡੇ ਹਜੇ ਵਿਆਹ ਵਾਲੇ ਸੂਟ ਨਹੀਂ ਬਣੇ ਹੈਗੇ, ਸਿਉਣ 'ਚ ਹੀ ਨਹੀਂ ਆ ਰਹੀ ਹੈਗੀ, ਪਤਾ ਨਹੀਂ ਕੀ ਕਰੀ ਜਾਂਦੀ ਹੈਗੀ ਹਨਾ। ਪੀਤੀ ਦਾ ਵਿਚਾਰੀ ਦਾ ਇੱਕ ਸੂਟ ਤੀ, ਬਾਕੀ ਦੇ ਤੇ ਲਿਆਉਣ ਵਾਲੇ ਨੇ ਹਜੇ। ਇੱਕ ਸੂਟ ਤੀ, ਉਹੀ ਪਾਟ ਗਿਆ। ਪਾ ਕੇ ਦੇਖਣ ਲੱਗੀ, ਉਹ ਭੀੜਾ ਹੋ ਗਿਆ। ਭੀੜਾ ਹੋਣ ਕਰਕੇ ਜਦੋਂ ਇਹਨੇ ਪਾ ਕੇ ਦੇਖਿਆ, ਜ਼ਿਆਦਾ ਭੀੜਾ ਤੀ, ਨਿਕਲਿਆ ਨਹੀਂ ਹੈਗਾ, ਪਾਟ ਗਿਆ ਉਹ। ਹੁਣ ਦੇਖੋ ਕੀ ਬਣੂਗਾ ਹਜੇ ਕੀ। ਉਹ ਤਾਂ ਕਹਿੰਦੀ ਤੇ ਉਹ ਭੈਣ ਕਹਿੰਦੀ ਵੀ ਮੈਂ ਠੀਕ ਕਰ ਦੂੰਗੀ। ਹੁਣ ਅਸਲ 'ਚ ਜਦੋਂ ਘਰੇ ਬਣ ਕੇ ਵਧੀਆ ਤਿਆਰ ਹੋ ਕੇ ਆ ਕੇ ਫਿਰ ਪਤਾ ਲੱਗੂਗਾ। ਹਜੇ ਤਾਂ ਉਹਨਾਂ ਚਿਰ ਸੋਚ ਲੱਗ ਰਹੀ ਹੈਗੀ ਵੀ ਕਿਵੇਂ ਦੇ ਬਣਨਗੇ। ਸਵੇਰੇ ਦੇਖਦੇ, ਸਵੇਰੇ ਕਰਦੇ ਹਾਂ ਜੀ ਆਪਾਂ ਵਿਆਹ ਦੀ ਸ਼ੋਪਿੰਗ। ਹਜੇ ਕੀਤੀ ਨਹੀਂ ਹੈਗੀ, ਕੁਛ ਵੀ ਨਹੀਂ ਲਿਆਂਦਾ ਹੋਇਆ। ਵਿਆਹ 'ਚ ਰਹਿ ਗਏ ਥੋੜ੍ਹੇ ਦਿਨ, ਬਸ ਆਹੀ ਰਹਿ ਗਏ ਪੰਜ ਚਾਰ, ਬਸ ਪੰਜ ਚਾਰ ਦਿਨ ਰਹਿ ਗਏ।
ਚਾਰ ਦਿਨ ਰਹਿ ਗਏ ਬਸ। ਅੱਜ ਪੰਦਰਾਂ ਤਰੀਕ ਆ। ਸੋ ਚੌਦਾਂ ਗਈ ਕਿ ਚੌਦਾਂ ਕੀ, ਹਾਂ।
ਹਾਂ, ਚੌਦਾਂ ਚੌਦਾਂ ਚੌਦਾਂ, ਕੱਲ੍ਹ ਨੂੰ ਪੰਦਰਾਂ, ਸੋਲਾਂ, ਸਤਾਰਾਂ, ਬਸ ਆਹ ਰਹਿ ਗਏ ਚਾਰ ਪੰਜ ਦਿਨ।
ਹੂੰ, ਚਾਰ ਦਿਨ ਰਹਿ ਗਏ।
ਵੀਹ ਤਰੀਕ ਦਾ ਜੀ ਆਪਣੇ ਮਹਿੰਦੀ ਦਾ ਪ੍ਰੋਗਰਾਮ।
ਇੱਕੀ ਦੀ ਜਾਗੋ, ਬਾਈ ਦੇ ਨੰਦ, ਤੇਈ ਦੇ ਬਰਾਤ।
ਫੇਰ ਭੈਣਾਂ ਕਹਿਣਗੀਆਂ ਵੀ ਇਹ ਤੁਸੀਂ ਉਲਟ। ਕਈ ਭੈਣਾਂ ਨੇ ਹਨਾ ਕਮੈਂਟ ਕੀਤੇ ਤੇ ਕਹਿੰਦੇ ਵੀ ਸਮਝ ਨਹੀਂ ਆ ਰਹੀ ਹੈਗੀ ਸਾਨੂੰ ਵੀ ਕਿਵੇਂ ਆ। ਤੇ ਅਸੀਂ ਭੈਣੇ ਇੱਕ ਦਿਨ ਪਹਿਲਾਂ ਤਾਂ ਆਨੰਦ ਲਿਆਵਾਂਗੇ ਬਾਈ ਤਰੀਕ ਨੂੰ, ਤੇਈ ਤਰੀਕ ਨੂੰ ਪੈਲਸ 'ਚ ਬਰਾਤ ਜਾਊਗੀ। ਇੱਕ ਦਿਨ ਪਹਿਲਾਂ ਆਨੰਦ ਲਿਆ ਕੇ ਬਸ ਕੁੜੀ ਉੱਥੇ ਰਹਿ ਜੂਗੀ। ਦੂਜੇ ਦਿਨ ਆਪਾਂ ਚੱਲਾਂਗੇ ਜੀ ਪੈਲਸ 'ਚ, ਫਿਰ ਆਪਣੇ ਆਪਣੀ ਦਰਾਣੀ ਲਿਆਵਾਂਗੇ ਛੋਟੀ। ਤੇ ਇੱਕੀ ਦੀ ਜਾਗੋ ਹੋ ਜੂਗੀ, ਵੀਹ ਤੇ
ਹੂੰ। ਵੀਹ ਦੀ ਮਹਿੰਦੀ।
ਹਾਂ ਵੀਹ ਦੀ ਮਹਿੰਦੀ ਆ,
ਵੀਹ ਦੀ ਮਹਿੰਦੀ, ਇੱਕੀ ਦੀ ਜਾਗੋ, ਬਾਈ ਦੇ ਆਨੰਦ, ਤੇਈ ਦੀ ਬਰਾਤ, ਚੌਵੀ ਦੀ ਮਿਲਣੀ।
ਹਫਤਾ ਵਿਆਹ ਚੱਲੂਗਾ। ਹੁਣ ਤਾਂ ਵਿਆਹ ਵਿਆਹ ਕਰ ਰਹੇ ਹਾਂ ਹਨਾ, ਜਦੋਂ ਵਿਆਹ
ਹੋਰ ਜਦੋਂ ਵਿਆਹ ਲੰਘ ਗਿਆ ਫਿਰ ਪੋਲੀ ਜਿਹੇ ਹੋ ਕੇ ਬੈਠ ਜਾਵਾਂਗੇ ਵੀ ਲੰਘ ਗਿਆ।
ਹੁਣ ਤਾਂ ਭੱਜੇ ਫਿਰਦੇ ਵੀ ਵਿਆਹ ਹੋਏ ਵਿਆਹ ਹੋਏ, ਜਦੋਂ ਵਿਆਹ ਲੰਘ ਗਿਆ ਫਿਰ ਜਮੀ ਪੋਲੇ ਜਿਹੇ ਹੋ ਕੇ ਬੈਠ ਜਾਵਾਂਗੇ ਵੀ ਬਸ ਹੁਣ ਤਾਂ ਲੰਘ ਗਿਆ।
ਫਿਰ ਬਸ ਫੋਟੋਆਂ ਦੇਖੀ ਜਾਵਾਂਗੇ ਉਹੀ ਪੁਰਾਣੀਆਂ ਬੈਠੇ। ਵੀਡੀਓ ਮੂਵੀ ਨੂੰ ਉਡੀਕਾਂਗੇ ਹਜੇ ਫਿਰ ਮੂਵੀ ਕਦੋਂ ਆਊਗੀ ਐਲਬਮ।
ਸਾਡੀ ਪੀੜ੍ਹੀ ਦਾ ਤਾਂ ਲਾਸਟ ਵਿਆਹ ਗਾ ਬਸ, ਫਿਰ ਗਾਹਾਂ ਬੱਚਿਆਂ ਦੇ ਤੁਹਾਡੇ ਚੱਲ ਪੈਣਗੇ। ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ। ਤੇ ਸਵੇਰ ਦਾ ਵੀ ਮੈਨੂੰ ਆਈ ਸੀ ਵੀ ਪਹਿਲਾਂ ਹਨਾ ਵੀ ਜਾਣ ਤੋਂ ਪਹਿਲਾਂ ਆਪਾਂ ਬਲੌਗ ਬਣਾਵਾਂਗੇ, ਪਤਾ ਨਹੀਂ ਕਿਉਂ ਵੀ ਫਟਾਫਟ ਕੰਮ ਜੇ ਨਿਬੇੜ ਕੇ ਮਸਾਂ ਟਾਈਮ ਤੇ ਕੰਮ ਨਿਬੜੇ। ਨੌ ਵਜੇ ਵਗ ਗਏ ਤੇ ਅਸੀਂ, ਤੇ ਨੌ ਵਜੇ ਮਸਾਂ ਕੰਮ ਨਿਬੜੇ। ਭੱਜ ਭੱਜ ਡੰਗਰ ਪਸ਼ੂ ਦਾ ਹੋ ਜਾਂਦਾ ਹਨਾ, ਧਾਰਾਂ ਦਾ ਗੋਹਾ ਗਾ ਸਿੱਟਣਾ ਹੁੰਦਾ ਹੈਗਾ। ਉਹ ਤਾਂ ਮੈਂ ਮਾਸੀ ਨੂੰ ਦੇਖਦੀ ਤੀ ਵਿਆਹ ਵਿਆਹ ਚਾਰ ਦਿਨ ਮਾਸੀ ਨੂੰ ਲਾਉਣੇ ਆਂਗੇ, ਕਹਿੰਦੇ ਆਂਗੇ। ਫਿਰ ਮੈਨੂੰ ਆਹ ਹੁੰਦਾ ਵੀ ਉਹਨੂੰ ਵੀ ਔਖਾ ਗਾ ਹਨਾ, ਕਈ ਘਰਾਂ ਦਾ ਗੋਹਾ ਹੋ ਜਾਂਦਾ ਗਾ, ਤੇ ਵੀ ਉਹਨੂੰ ਵੀ ਇਕੱਲੀ ਨੂੰ ਔਖਾ ਗਾ ਹਨਾ, ਐਡੀ ਦੂਰੋਂ ਪਿੰਡੋਂ ਆਉਂਦੀ ਹੈਗੀ ਖੇਤਾਂ 'ਚ, ਵੀ ਚੱਲ ਦੋ ਬੱਠਲ ਆਪਾਂ ਹਜੇ ਸਿੱਟ ਲੈਨੇ ਆ, ਵਿਆਹ ਦੇ ਦਿਨ ਦੋ ਤਿੰਨ ਦਿਨ ਲਾ ਲਾਂਗੇ ਉਹਨੂੰ, ਤਿੰਨ ਦਿਨ ਕਹਿ ਦਾਂਗੇ ਵੀ ਤਿੰਨ ਦਿਨ ਗੋਹਾ ਸਿੱਟਦੀ। ਤੇ ਚਲੋ ਜੀ, ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਦਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਨੂੰ ਮਿਲਦੇ ਹਾਂ ਜੀ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।